ਨਵਾਂਸ਼ਹਿਰ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੰਗਲਾਤ ਵਰਕਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੰਗਲਾਤ ਵਰਕਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖੋ, ਸਾਡੇ ਹੱਕ ਇੱਥੇ ਰੱਖੋ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ।
ਹਾਂਜੀ ਭਾਜੀ, ਕਿੰਨੇ ਚਿਰ ਤੋਂ ਜਿਹੜੀ ਸਮੱਸਿਆ ਆ ਰਹੀ ਤੁਹਾਨੂੰ?
ਸਮੱਸਿਆ ਤਾਂ ਇਹ ਪਹਿਲਾਂ ਤੋਂ ਮਹਿਕਮੇ ਦਾ ਹਾਲ ਇਹ ਹੀ ਆ ਮਜ਼ਦੂਰਾਂ ਦਾ ਵੀ ਉਹਨਾਂ ਨੂੰ ਕਦੇ ਟਾਈਮ ਸਿਰ ਤਨਖਾਹ ਨਹੀਂ ਮਿਲਦੀ, ਕੋਈ ਟਾਈਮ ਸਿਰ। ਜੇ ਪਿੱਛੋਂ ਵੀ ਬਜਟ ਹੁਣ ਵੀਹ ਬਾਈ ਦਿਨ ਹੋ ਗਏ, ਪਿੱਛੋਂ ਸਰਕਾਰ ਵੱਲੋਂ ਵੀ ਬਜਟ ਆਉਣ ਦੇ ਬਾਵਜੂਦ ਵੀ ਸਾਨੂੰ ਵੀਹ ਬਾਈ ਦਿਨ ਹੋ ਗਏ ਖੱਜਲ ਖਰਾਬ ਹੁੰਦਿਆਂ ਨੂੰ। ਬਸ ਅੱਜ ਦਿੰਦੇ ਆ, ਕੱਲ੍ਹ ਦਿੰਦੇ, ਅੱਜ ਦਿੰਦੇ ਆ। ਕੱਲ੍ਹ ਵੀ ਸਾਨੂੰ ਭਰੋਸਾ ਦਿੱਤਾ ਗਿਆ ਸੀ। ਹਾਰ ਕੇ ਅਸੀਂ ਅੱਜ ਬੰਦਿਆਂ ਦੇ ਸਾਰਿਆਂ ਨੇ ਘਰਾਂ ਦੀਆਂ ਮਜਬੂਰੀਆਂ ਦੇਖਦੇ, ਕਿਸੇ ਨੇ ਦਾਣਾ ਫੱਕੇ ਦੇ ਪੈਸੇ, ਕਿਸੇ ਨੇ ਤੂੜੀ ਦੇ, ਉਹਦੇ ਕਾਰਨਾਂ ਕਰਕੇ ਸਾਨੂੰ ਇਹ ਸਾਹਮਣਾ ਕਰਨਾ ਪੈ ਰਿਹਾ।
ਤੇ ਜਿਹੜੀ ਕਿੰਨੇ ਚਿਰ ਤੋਂ ਤੁਸੀਂ ਹੜਤਾਲ ਤੇ ਬੈਠੇ ਹੋ?
ਹੜਤਾਲ ਅਸੀਂ ਅੱਜੇ ਸ਼ੁਰੂ ਕੀਤੀ ਹੈ ਜੀ। ਇਹ ਜਦ ਤੇ ਬੰਦਿਆਂ ਦੀ ਤਨਖਾਹਾਂ ਨਹੀਂ ਮਿਲਣਗੀਆਂ, ਜਦ ਤਾਈਂ ਸਾਡਾ ਇੱਥੇ ਰੋਸ ਪ੍ਰਗਟ ਰਹੂਗਾ।
ਕਿੰਨੇ ਮਹੀਨੇ ਦੀ ਜਿਹੜੀਆਂ ਤਨਖਾਹਾਂ ਪਈਆਂ ਆਪਣੇ?
ਇਹ ਤਨਖਾਹ ਜੀ ਚੌਥਾ, ਪੰਜਵਾਂ, ਛੇਵਾਂ ਲੱਗ ਗਿਆ ਜੀ, ਤੀਜਾ ਮਹੀਨਾ ਹੋ ਗਿਆ ਜੀ ਸ਼ੁਰੂ, ਤਿੰਨਾਂ ਮਹੀਨਿਆਂ ਦਾ ਹੋ ਗਿਆ ਬੰਦਿਆਂ ਨੂੰ।
ਪਹਿਲੇ ਬੰਦਿਆਂ ਦੀਆਂ ਵੀ ਕੋਈ ਰਹਿੰਦੀਆਂ ਜਾਂ ਪਿਛਲੀਆਂ?
ਪਿਛਲੀ ਤਨਖਾਹ ਤਕਰੀਬਨ ਹੋਈ ਓ ਆ, ਪਿਛਲੀ ਦਾ ਨਹੀਂ ਐਡਾ ਹੈਗਾ ਤੇ ਹੁਣ ਦਾ ਹੀ ਆ ਜ਼ਿਆਦਾ ਸਮੱਸਿਆ। ਹਾਂ, ਪਿਛਲੀ ਕਲੀਅਰ ਮਾਰਚ 'ਚ ਹੋ ਗਈ ਸੀਗੀ, ਮਾੜੀ ਮੋਟੀ ਕੋਈ ਹੋਊਗੀ ਫੇਰ ਬਦਲਾਅ।
ਕੋਈ ਅਫਸਰ ਵਗੈਰਾ ਮਿਲੇ ਤੁਸੀਂ ਉਹਨਾਂ ਨੂੰ?
ਅਫਸਰ ਸਾਡੀ ਰੇਂਜ ਅਫਸਰ ਨਾਲ ਗੱਲ ਕਮੇਟੀ ਦੀ ਹੋਈ ਸੀਗੀ, ਉਹਨਾਂ ਨੇ ਸਾਨੂੰ ਕੱਲ੍ਹ ਦਾ ਭਰੋਸਾ ਜ਼ਰੂਰ ਦਿੱਤਾ ਸੀਗਾ। ਪਰਸੋਂ ਦੇ ਕਈ ਦਿਨ ਹੋ ਗਏ ਵੀ ਕੱਲ੍ਹ ਨੂੰ ਤੁਹਾਡੀ ਤਨਖਾਹ ਪੈ ਜਾਣੀ ਆ ਹਰ ਹਾਲ।
ਮਤਲਬ ਅੱਜ ਦਾ ਦਿਨ ਜਿਹੜਾ?
ਨਹੀਂ, ਕੱਲ੍ਹ, ਪਰਸੋਂ ਪੁੱਛਿਆ ਸੀ, ਕੱਲ੍ਹ ਸਾਨੂੰ ਕੱਲ੍ਹ ਦਾ ਭਰੋਸਾ ਸੀ ਵੀ ਤਨਖਾਹ ਤੁਹਾਡੀ ਇਹ ਪੈ ਹਾਂ, ਅੱਜ ਕੱਲ੍ਹ ਮਿਲ ਜਾਣੀ ਸੀ।
ਕੱਲ੍ਹ। ਵੀ ਅੱਜ ਮਿਲ ਜੂਗੀ ਸਵੇਰੇ। ਅੱਛਾ।
ਵੀ ਕੱਲ੍ਹ ਨਾ ਪੈਣ ਕਰਕੇ ਬੰਦਿਆਂ ਦੇ ਵਿੱਚ ਰੋਸ ਪ੍ਰਗਟ ਵੀ ਸਾਨੂੰ ਜਿਹੜੀਆਂ ਘਰਾਂ ਦੀਆਂ ਮਜਬੂਰੀਆਂ ਦੇਖ ਕੇ ਹੁਣ ਇਹਨਾਂ ਬੰਦਿਆਂ ਦੀ ਮਜਬੂਰੀਆਂ ਕਾਰਨ ਕਰਕੇ ਸਾਨੂੰ ਅੱਜ ਇਹ ਮਜਬੂਰੀ ਦਾ ਸਾਹਮਣਾ ਕਰਨਾ ਪਿਆ, ਤਾਂ ਦਫ਼ਤਰ ਰੇਂਜ ਦਫ਼ਤਰ ਧਰਨਾ ਲਾਇਆ।
ਜਿਹੜੇ ਕਿੰਨੇ ਮੁਲਾਜ਼ਮ ਇੱਥੇ ਪੱਕੇ ਹੈਗੇ ਆਪਣੇ?
ਮੁਲਾਜ਼ਮ ਇਹ ਤਾਂ ਸਾਡਾ ਸਾਰਾ ਜੰਗਲਾਤ ਵਰਕਰ ਯੂਨੀਅਨ ਦਾ ਮੁਲਾਜ਼ਮ ਕੱਚਾ ਹੈ, ਇਹ ਸਟਾਫ ਹੈਗਾ ਅੱਠ ਦਸ ਮੁਲਾਜ਼ਮ ਹੈਗੇ ਤੇ ਜਿਹੜੇ ਮੁਲਾਜ਼ਮ ਜਾਣੀ ਕਿ ਆਨਾਕਾਨੀ ਰੇਂਜਰ ਸਾਹਿਬ ਦੀ ਡਿਊਟੀ ਲੱਗੀ ਸੀ ਬੂਟਾਂ 'ਚ ਤੇ ਥੱਲੇ ਸਟਾਫ ਨੇ ਕੋਈ ਕੀਤੀ ਨਹੀਂ ਹੈਗੀ ਕਾਰਵਾਈ, ਜਿਹੜੀ ਕਾਗਜ਼ੀ ਬਸ ਉਲਝਾਵਿਆਂ ਜਿਹਾਂ 'ਚ ਰੱਖਿਆ ਜਿੰਨਾ ਸਟਾਫ।
ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਸੈਂਟਿਵ ਰੋਕਣ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਸੈਂਟਿਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਲੀਆਂ ਭੇਡਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਮੁਰਦਾਬਾਦ! ਸਾਡੇ ਹੱਕ, ਸਾਡੇ ਹੱਕ, ਹੱਕ ਜਿਨ੍ਹਾਂ ਦੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ। ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਮੁਰਦਾਬਾਦ! ਇਨਸੈਂਟਿਵ ਰੋਕਣ ਵਾਲੇ ਅਫਸਰ ਮੁਰਦਾਬਾਦ! ਕਾਲੀਆਂ ਭੇਡਾਂ ਮੁਰਦਾਬਾਦ! ਕਾਲੀਆਂ ਭੇਡਾਂ ਮੁਰਦਾਬਾਦ! ਕਾਲੀਆਂ ਭੇਡਾਂ ਹਾਏ ਹਾਏ! ਕਾਲੀਆਂ ਭੇਡਾਂ ਹਾਏ ਹਾਏ! ਕਾਲੀਆਂ ਭੇਡਾਂ ਹਾਏ ਹਾਏ! ਕਾਲੀਆਂ ਭੇਡਾਂ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਚੰਡੀਗੜ੍ਹ ਧੱਕੇਸ਼ਾਹੀ! इंसेंटिव दो हज़ार तेईस का पत्र जारी करो, जारी करो, जारी करो! इंसेंटिव का पत्र जारी करो, जारी करो, जारी करो! इंसेंटिव का रुकावट डाले अफसर मुर्दाबाद! मुर्दाबाद! इंसेंटिव रोकने वाले अफसर मुर्दाबाद!
ਮੁਰਦਾਬਾਦ, ਮੁਰਦਾਬਾਦ!
ਇਨਸੈਂਟਿਵ ਰੋਕਣ ਵਾਲੇ ਤਿੰਨੇ ਸਟੇਟਾਂ ਦੇ ਅਫਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਸੈਂਟਿਵ ਰੋਕਣ ਵਾਲੇ ਤਿੰਨੇ ਸਟੇਟਾਂ ਦੇ ਅਫਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਸੈਂਟਿਵ ਰੋਕਣ ਵਾਲੇ ਤਿੰਨੇ ਸਟੇਟਾਂ ਦੇ ਅਫਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
हम क्या चाहते हैं? हम क्या चाहते हैं? इंसाफ के आगे रुकना पड़ेगा, इंसाफ के आगे।
ਜੈਕਾਰਾ ਪੀਰ ਬਾਬਾ ਮੁਹੰਮਦ ਸਦੀਕ ਜੀ ਦਾ, ਬੋਲ
ਬੋਲ ਸਾਚੇ ਦਰਬਾਰ ਕੀ ਜੈ।
ਸੋ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੜੀ ਹੀ ਜਾਣ ਕੇ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਵੀਹ ਇੱਕੀ ਜੂਨ ਨੂੰ ਪੀਰ ਬਾਬਾ ਮੁਹੰਮਦ ਸਦੀਕ ਜੀ ਦਰਬਾਰ ਬਾਰਾਦਰੀ ਵਾਲੇ ਦੇ ਵੀਹ ਇੱਕੀ ਜੂਨ ਨੂੰ ਮਨਾਇਆ ਜਾਵੇਗਾ, ਜਿਸ ਦੇ ਵਿੱਚ ਉੱਨੀ ਨੂੰ ਮਹਿੰਦੀ ਦੀ ਰਸਮ ਸ਼ਾਮ ਨੂੰ ਪੰਜ ਵਜੇ ਕੀਤੀ ਜਾਵੇਗੀ ਅਤੇ ਵੀਹ ਨੂੰ ਸਵੇਰੇ ਝੰਡੇ ਦੀ ਰਸਮ ਨੌਂ ਵਜੇ ਅਤੇ ਸ਼ਾਮ ਨੂੰ ਚਿਰਾਗ ਰੌਸ਼ਨ ਕੀਤੇ ਜਾਣਗੇ। ਉਸ ਤੋਂ ਉਪਰੰਤ ਮੈਂ ਤੁਹਾਡਾ ਆਪਣਾ ਭਜਨ ਗਾਇਕ ਮਹੇਸ਼ ਸਾਜਨ ਕਵਾਲੀਆਂ ਦਾ ਪ੍ਰੋਗਰਾਮ ਪੇਸ਼ ਕਰਾਂਗੇ ਵੀਹ ਜੂਨ ਸ਼ਾਮ ਨੂੰ ਅਤੇ ਇੱਕੀ ਜੂਨ ਨੂੰ ਮਹਿਫਲੇ ਕਵਾਲੀ ਬਾਰਾਂ ਵਜੇ ਜਿਹੜੀ ਸ਼ੁਰੂ ਹੋ ਜਾਣੀ ਆ। ਔਰ ਸਾਰੀ ਸੰਗਤ ਨੂੰ ਬੇਨਤੀ ਕਿ ਹੁੰਮ ਹੁਮਾ ਕੇ ਪਹੁੰਚੋ, ਪੀਰ ਬਾਬਾ ਮੁਹੰਮਦ ਸਦੀਕ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਔਰ ਇੱਕੀ ਜੂਨ ਨੂੰ ਇਸ ਦੇ ਵਿੱਚ ਬਹੁਤ ਹੀ ਅੱਛੇ ਕਲਾਕਾਰ ਬਲਜਿੰਦਰ ਬੈਂਸ, ਕੋਮਲ ਬੈਂਸ ਅਤੇ ਪ੍ਰੇਮ ਸੋਨੂ ਕਵਾਲ ਜੀ, ਕੁਲਦੀਪ ਕਾਦਰ ਜੀ ਔਰ ਸ਼ਾਮ ਨੂੰ ਨਕਲਾਂ ਦਾ ਪ੍ਰੋਗਰਾਮ ਪ੍ਰਵੀਨ ਸੁਲਤਾਨਾ ਨਕਾਲ ਐਂਡ ਪਾਰਟੀ ਨਕਲਾਂ ਦਾ ਪ੍ਰੋਗਰਾਮ ਪੇਸ਼ ਕਰਨਗੇ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਵੀਹ ਇੱਕੀ ਜੂਨ ਨੂੰ ਹੁੰਮ ਹੁਮਾ ਕੇ ਪਹੁੰਚੋ, ਪੀਰ ਬਾਬਾ ਮੁਹੰਮਦ ਸਦੀਕ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਇੱਕੀ ਜੂਨ ਨੂੰ ਦੋ ਵਜੇ ਠੀਕ ਮਹਿਫਲੇ ਕਵਾਲੀ ਦਾ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਜਾਵੇਗਾ। ਜੈ ਪੀਰਾਂ ਦੀ।
ਜੈ ਪੀਰ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।